ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਰਾਜਦਵਿੰਦਰ ਸਿੰਘ, ਬੀ ਟੀ ਐਮ, ਖੇਤੀਬਾੜੀ ਵਿਭਾਗ ਫਾਜ਼ਿਲਕਾ। ਕਿਸਾਨ ਵੀਰੋ, ਅੱਜ ਗੱਲ ਕਰਾਂਗੇ ਝੋਨੇ ਦੇ ਬੀਜ ਦਾ ਘਰੇਲੂ ਉਤਪਾਦਨ ਵਧੀਆ ਤਰੀਕੇ ਨਾਲ ਕਿਵੇਂ ਕੀਤਾ ਜਾਵੇ, ਕਿਉਂਕਿ ਜਿਹੜਾ ਬੀਜ ਆਪਾਂ ਬਾਜ਼ਾਰ ਤੋਂ ਲੈਂਦੇ ਹਾਂ, ਇੱਕ ਤਾਂ ਉਹਦਾ ਰੇਟ ਕਾਫੀ ਜ਼ਿਆਦਾ ਹੁੰਦਾ, ਦੂਸਰਾ ਉਹਦੇ ਵਿੱਚ ਬਾਅਦ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ ਹਨ, ਜਿਵੇਂ ਕਿ ਚੋਭੇ ਦੀ ਸਮੱਸਿਆ ਹੈ, ਇੱਕ ਸਾਰ ਬੀਜ ਦਾ ਫਸਲ ਦਾ ਨਾ ਨਿਸਰਨਾ ਹੈ ਜਾਂ ਗਲਤ ਵਰਾਇਟੀ ਨਿਕਲ ਜਾਣਾ ਹੁੰਦਾ ਹੈ। ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਜਿਹਦੇ ਕਰਕੇ ਕਿਸਾਨਾਂ ਨੂੰ ਬਾਅਦ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਇੱਕੋ ਹੀ ਹੈ ਕਿ ਆਪਾਂ ਘਰੇਲੂ ਪੱਧਰ 'ਤੇ ਆਪਣਾ ਬੀਜ ਹੈ ਜਿਹੜਾ ਝੋਨੇ ਦਾ ਤਿਆਰ ਕਰੀਏ। ਔਰ ਇਹ ਵਿਧੀ ਕੋਈ ਔਖੀ ਨਹੀਂ, ਬੜੀ ਸੌਖੀ ਵਿਧੀ ਹੈ। ਜਿਵੇਂ ਕਿ ਤੁਸੀਂ ਆਹ ਖੇਤ ਵੇਖ ਰਹੇ ਹੋ, ਇਸ ਖੇਤ ਦੇ ਵਿੱਚ ਤਕਰੀਬਨ ਸਾਰੀ ਫਸਲ ਇਕਸਾਰ ਹੈ। ਇਹਦੇ ਵਿੱਚ ਕੋਈ ਆਫ ਟਾਈਪ ਪਲਾਂਟ, ਜਿਹੜੇ ਉੱਚੇ ਨੀਵੇਂ ਬੂਟੇ ਜਾਂ ਹੋਰ ਕਿਸਮ ਦੇ ਬੂਟੇ ਤੁਹਾਨੂੰ ਦਿਖਾਈ ਨਹੀਂ ਦੇ ਰਹੇ। ਹਾਂ, ਇਹਦੇ ਵਿੱਚ ਕੋਈ ਕੋਈ ਨਦੀਨ ਦਾ ਬੂਟਾ ਉਹ ਜ਼ਰੂਰ ਦਿਖਾਈ ਦੇ ਰਿਹਾ ਹੈ। ਸੋ ਜਦੋਂ ਤੁਹਾਡੀ ਫਸਲ, ਜਿਹੜੀ ਕਿਸਮ ਦਾ ਤੁਸੀਂ ਬੀਜ ਬੀਜਣਾ ਹੈ, ਅਗਲੇ ਸਾਲ ਵਾਸਤੇ ਵੀ ਬੀਜ ਰੱਖਣਾ ਜਿਹੜਾ, ਔਰ ਉਸ ਕਿਸਮ ਦਾ ਬੀਜ ਜਿਹੜਾ ਤੁਹਾਡਾ ਪਲਾਟ ਬੀਜਿਆ ਹੋਇਆ, ਉਹਦੇ 'ਚੋਂ ਤੁਸੀਂ ਹਰ ਤਰ੍ਹਾਂ ਦੇ ਉੱਚੇ ਨੀਵੇਂ ਬੂਟੇ ਆ ਜਿਹੜੇ ਆਫ ਟਾਈਪ ਪਲਾਂਟਸ ਹੈ, ਉਹ ਸਮੇਂ-ਸਮੇਂ 'ਤੇ ਕੱਢਦੇ ਰਹਿਣਾ ਹੈ। ਉਸ ਤੋਂ ਬਾਅਦ ਨਦੀਨਾਂ ਦਾ ਰੋਕਥਾਮ ਬਹੁਤ ਜ਼ਰੂਰੀ ਹੈ। ਖਾਸ ਤੌਰ 'ਤੇ ਤੁਹਾਡੀਆਂ ਵੱਟਾਂ ਸਾਫ਼ ਹੋਣੀਆਂ ਚਾਹੀਦੀਆਂ, ਕਿਉਂਕਿ ਝੋਨੇ ਦੇ ਵਿੱਚ ਕਈ ਬਿਮਾਰੀਆਂ ਜਿਹੜੀਆਂ ਉਹ ਨਦੀਨਾਂ ਤੋਂ ਆਉਂਦੀਆਂ। ਹੁਣ ਇਹ ਸਾਵਧਾਨੀਆਂ ਤੁਸੀਂ ਲੈ ਲਈਆਂ, ਸਮੇਂ ਸਿਰ ਨਦੀਨ ਨਾਸ਼ਕ ਦਾ ਸਪਰੇਅ, ਸਮੇਂ ਸਿਰ ਉੱਲੀ ਨਾਸ਼ਕ ਔਰ ਸਮੇਂ ਸਿਰ ਹੀ ਕੀਟਨਾਸ਼ਕ ਦਾ ਸਪਰੇਅ, ਜਿਵੇਂ ਆਪਾਂ ਰੂਟੀਨ ਦੇ ਵਿੱਚ ਕਰਦੇ ਹਾਂ, ਉਹ ਕਰਨਾ। ਜਦੋਂ ਤੁਹਾਡਾ ਝੋਨਾ ਨਿਸਰੂਗਾ, ਉਹ ਤਿੰਨ ਵਾਰੀਆਂ 'ਚ ਨਿਸਰਦਾ ਹੈ। ਪਹਿਲੀ ਵਾਰੀ ਨਿਸਰਦਾ ਕੁਛ ਜ਼ਿਆਦਾਤਰ ਹੈ ਜਿਹੜਾ, ਉਸ ਤੋਂ ਬਾਅਦ ਔਰ ਕੁਛ ਜਿਹੜੇ ਬੂਟੇ ਹੈ ਅਖੀਰ ਦੇ ਵਿੱਚ ਜਾ ਕੇ ਨਿਸਰਦੇ ਆ। ਹੁਣ ਤੁਸੀਂ ਕਰਨਾ ਕੀ ਹੈ, ਜਿਹੜੇ ਬੂਟੇ ਵਿਚਾਲੜੇ ਸਮੇਂ 'ਚ ਨਿਸਰੇ ਹੈ ਉਹਨਾਂ ਨੂੰ ਦਾਤੀ ਨਾਲ, ਜਿਹੜੀਆਂ ਤੁਹਾਡੀਆਂ ਬਹੁਤ ਹੀ ਭਾਰੀਆਂ ਮੁੰਜਰਾਂ ਥੱਲੇ ਵੱਲ ਝੁਕੀਆਂ, ਬਿਮਾਰੀ ਰਹਿਤ ਹੈ, ਉਹ ਇੱਕ ਇੱਕ ਕਰਕੇ ਤੁਸੀਂ ਦਾਤੀ ਨਾਲ ਖੇਤ 'ਚੋਂ ਤੁਰ ਫਿਰ ਕੇ ਕੱਟ ਲੈਣੀਆਂ।
ਉਸ ਪਲਾਟ 'ਚੋਂ। ਸੋ ਉਹ ਕੱਟਣ ਤੋਂ ਬਾਅਦ ਤੁਸੀਂ ਬਾਹਰ ਲੈ ਆਉਣਾ ਸਾਰਾ ਕੁਛ ਆਪਦਾ ਜਿਹੜਾ ਸਾਰੀਆਂ ਸਿੱਟੇ ਆ ਤੁਹਾਡੇ, ਔਰ ਉਹਨਾਂ ਨੂੰ ਹੱਥ ਨਾਲ ਝਾੜਨਾ ਉਸ ਬੀਜ ਨੂੰ ਤੁਸੀਂ, ਫਸਲ ਨੂੰ, ਚਾਹੇ ਡਰੰਮ ਲੈ ਲਓ, ਚਾਹੇ ਮਿੱਟੀ ਦੀ ਵੱਟ ਹੋਵੇ। ਔਰ ਉਹ ਝਾੜਨਾ ਉਹਨੂੰ ਕਿਵੇਂ ਹੈ, ਜਿਹੜੀ ਸਭ ਤੋਂ ਇਹਦੇ 'ਚ ਇੰਪੋਰਟੈਂਟ ਗੱਲ ਹੈ, ਇੱਕ ਵਾਰ ਝਾੜਨਾ ਹੈ। ਜਿਹੜਾ ਇੱਕ ਵਾਰ ਝਾੜੇ ਤੋਂ ਤੁਹਾਡਾ ਥੱਲੇ ਬੀਜ ਆ ਗਿਆ, ਉਹ ਤੁਹਾਡਾ ਬੀਜ ਹੈ। ਜਿਹੜਾ ਬਾਕੀ ਦਾ ਸਿੱਟਿਆਂ ਦੇ ਨਾਲ, ਮੁੰਜਰਾਂ ਦੇ ਨਾਲ ਦਾਣੇ ਬਚ ਗਏ, ਉਹਨੂੰ ਤੁਸੀਂ ਬਾਅਦ ਦੇ ਵਿੱਚ ਝਾੜ ਕੇ ਫਸਲ ਮੰਡੀ ਵਿੱਚ ਭੇਜ ਦੇਣੀ ਹੈ। ਸੋ ਜਿਹੜਾ ਉਹ ਬੀਜ ਤੁਹਾਡਾ ਬਣ ਗਿਆ ਇੱਕ ਵਾਰੀ ਝਾੜੇ ਤੋਂ, ਉਸ ਤਰ੍ਹਾਂ ਦਾ ਬੀਜ ਹੈ ਤੁਹਾਡਾ, ਬਾਜ਼ਾਰ 'ਚੋਂ ਤੁਹਾਨੂੰ ਕਿਸੇ ਵੀ ਕੀਮਤ 'ਤੇ ਨਹੀਂ ਮਿਲੂਗਾ। ਔਰ ਅਗਲੇ ਸਾਲ ਉਹ ਫਸਲ ਬੀਜੋ ਇਸੇ ਤਰ੍ਹਾਂ, ਫਿਰ ਅਗਲੇ ਉਸ ਤੋਂ ਅਗਲੇ ਸਾਲ ਇਸੇ ਤਰ੍ਹਾਂ ਉਹ ਬੀਜ ਆਪਦਾ ਸੋਧ ਕਰਦੇ ਰਹੋ, ਤੁਹਾਡੀ ਇੱਕ ਬਹੁਤ ਹੀ ਵਧੀਆ ਵਰਾਇਟੀ ਬਣ ਜੂਗੀ, ਇੱਕ ਸਿਲੈਕਸ਼ਨ ਬਣ ਜੂਗੀ। ਬਾਜ਼ਾਰ 'ਚੋਂ ਤੁਹਾਨੂੰ ਇਸ ਤਰ੍ਹਾਂ ਦਾ ਬੀਜ ਕਿਸੇ ਵੀ ਮੁੱਲ ਕਦੇ ਵੀ ਨਹੀਂ ਮਿਲ ਸਕੂਗਾ। ਸੋ ਉਮੀਦ ਹੈ ਹੁਣੇ ਤੋਂ ਤੁਸੀਂ ਤਿਆਰੀ ਕਰੋਗੇ ਘਰੇਲੂ ਪੱਧਰ 'ਤੇ ਆਪਣਾ ਬੀਜ ਤਿਆਰ ਕਰਨ ਦੀ, ਤਾਂ ਜੋ ਖੇਤੀ ਖਰਚੇ ਵੀ ਘਟਾਏ ਜਾ ਸਕਣ ਔਰ ਸਾਡੀਆਂ ਸਮੱਸਿਆ ਦਾ ਵੀ ਹੱਲ ਹੋ ਸਕੇ। ਧੰਨਵਾਦ।